ਕੰਗਣਾ ਰਣੌਤ ਹੁਣ ਸਾਨੂੰ ਪੁੱਛ ਰਹੀ ਹੈ ਕਿ ਸਿੱਖ ਸੰਤ ਤੇ ਸਿਪਾਹੀ ਅੰਤਰ ਕੀ ਹੁੰਦਾ ਹੈ? ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਉਹ 20ਵੀਂ ਸਦੀ ਦਾ ਜਰਨੈਲ ਦੀ ਉਪਾਧੀ ਦੇ ਚੁੱਕੇ ਨੇ। ਮੈਂ ਇਹੀ ਦੱਸ ਰਿਹਾ ਕਿ SantjarnalsinghBhindrawale ਸੰਤ ਬਾਣੀ ਤੇ ਬਾਣੇ ਦੇ ਪੱਕੇ ਸਿਪਾਹੀ, ਉਹਨਾਂ ਨੂੰ ਕਲਗੀਆਂ ਵਾਲੇ ਦੇ ਬਖਸ਼ੇ ਹੋਏ ਸ਼ਸਤਰ ਉਹਨਾਂ ਦੇ ਕੋਲ ਸੀ। ਇਹਨਾਂ ਦੇ ਹਿੰਦੂ ਮੱਤ ਦੇ ਲੋਕਾਂ 'ਚ ਸਾਧ ਹੈਗੇ। ਇਹਨਾਂ ਦਾ ਦੇਖੋ ਤੁਸੀਂ, ਇੱਕ ਇਹਨਾਂ ਨੇ ਜਿਹੜਾ ਹੁਣ ਮੁੱਖ ਮੰਤਰੀ ਬਣਾਇਆ ਹੋਇਆ, ਉਹ ਸਾਧ ਹੈ। ਇਹ ਤਾਂ ਫਿਰ ਦੋ ਅੱਤਵਾਦੀ ਹੋ ਗਏ ਨਾ, ਉੱਧਰ ਤਾਂ ਰਾਹੁਲ ਦਾ ਪਰਿਵਾਰ ਸਮੇਤ ਰਾਹੁਲ ਅੱਤਵਾਦੀ ਨੇ, ਤੇ ਦੂਜੇ ਬੰਨੇ ਇੱਧਰ ਬੇਅੰਤ ਸਿੰਘ ਦਾ ਟੱਬਰ, ਉਹ ਵੀ ਅੱਤਵਾਦੀ ਹੈ। ਬੇਅੰਤ ਸਿੰਘ ਇੱਧਰ ਸਾਡੀ ਖਿਤਾਬ। ਕੱਲ੍ਹ ਜੇ ਰਵਨੀਤ ਬਿੱਟੂ ਆ ਕੇ ਭਾਜਪਾ ਦਾ ਭਗਮਾ ਪਾ ਕੇ ਖੜ੍ਹ ਗਿਆ, ਖਾਕੀ ਨੀਕਰ ਪਾ ਕੇ ਖੜ੍ਹ ਗਿਆ, ਉਹਨੂੰ ਇਹ ਨਾ ਸੋਚੋ ਵੀ ਉਹ ਆਪਣੇ ਪਰਿਵਾਰ ਦੀ ਜਾਂ ਕਾਂਗਰਸ ਵਾਲੀ ਸੋਚ ਛੱਡ ਕੇ ਆ ਗਿਆ। ਉਹੀ ਕੰਮ ਇੱਥੋਂ ਦੇ ਮੁੱਖ ਮੰਤਰੀ ਸਾਹਿਬ, ਤੁਸੀਂ ਨਾ ਇਹ ਕੰਮ ਛੇੜੋ ਕਿ ਤੁਹਾਡੇ ਪੈਨ ਦੇ ਸਾਈਨਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਤੇ ਉਹਦੇ ਸਹਿਯੋਗੀਆਂ ਦੀ ਬਾਰ-ਬਾਰ NSA ਵਧਾਈ ਜਾਓ। ਹੁਣ ਕੋਰਟ ਨੇ ਵੀ ਤਾਂ ਤੁਹਾਨੂੰ ਤਲਬ ਕਰੇ ਲੈਣਾ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਦੇਸ਼ ਦੇ ਵਿੱਚ ਵਿਵਾਦਤ ਟਿੱਪਣੀਆਂ ਨੂੰ ਲੈ ਕੇ ਰਾਹੁਲ ਗਾਂਧੀ, ਰਵਨੀਤ ਸਿੰਘ ਬਿੱਟੂ ਤੇ ਕੰਗਣਾ ਰਣੌਤ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ, ਕਿਉਂਕਿ ਲਗਾਤਾਰ ਰਾਹੁਲ ਗਾਂਧੀ ਵੱਲੋਂ ਜਿਸ ਤਰ੍ਹਾਂ ਦੀ ਟਿੱਪਣੀ ਕੀਤੀ ਗਈ, ਉਸ ਤੋਂ ਬਾਅਦ ਰਵਨੀਤ ਸਿੰਘ ਬਿੱਟੂ ਵੀ ਪਿੱਛੇ ਨਾ ਹਟੇ। ਆਖਰ ਭਾਜਪਾ ਨੂੰ ਖੁਸ਼ ਕਰਨ ਲਈ ਕੁਝ ਅਜਿਹੇ ਬਿਆਨ ਦਾਗ ਦਿੱਤੇ, ਜਿਸ ਕਰਕੇ ਹੁਣ ਭਾਜਪਾ ਕਾਂਗਰਸ ਦੇ ਲੋਕ ਇੱਕ ਦੂਜੇ ਦੇ ਖਿਲਾਫ ਪ੍ਰਦਰਸ਼ਨ ਕਰਦੇ ਨਜ਼ਰ ਆ ਰਹੇ ਤੇ ਇਸ ਦੇ ਵਿੱਚ ਕੁੱਦ ਪਈ ਹੈ ਕੰਗਣਾ ਰਣੌਤ। ਕੰਗਣਾ ਰਣੌਤ ਦੀ Emergency ਫਿਲਮ ਕਿਤੇ ਵੀ ਲੱਗਦੀ ਵਿਖਾਈ ਨਹੀਂ ਦੇ ਰਹੀ, ਇਸ ਕਰਕੇ ਉਹ ਵੀ ਬੌਖਲਾਈ ਹੈ, ਜੋ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਬਾਰੇ ਇੱਕ ਵੱਖਰੀ ਤਰ੍ਹਾਂ ਦੀ ਟਿੱਪਣੀ ਦੇ ਰਹੀ ਹੈ, ਜੋ ਦੱਸ ਰਹੀ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤ ਕਿੱਥੋਂ ਹੈ। ਤਾਂ ਸਾਧ ਤੇ ਸੰਤ ਦੀ ਪਰਿਭਾਸ਼ਾ ਨੂੰ ਲੈ ਕੇ ਕੰਗਣਾ ਰਣੌਤ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਇਸ ਬਾਬਤ ਗੱਲਬਾਤ ਕਰ ਲਾਂਗੇ, ਸਾਡੇ ਨਾਲ ਪਰਮਜੀਤ ਸਿੰਘ ਸੋਹਲੀ ਨੇ। ਸੋਹਲੀ ਸਾਹਿਬ, ਸਾਧ ਤੇ ਸੰਤ ਦੀ ਪਰਿਭਾਸ਼ਾ ਕੀ ਹੁੰਦੀ ਹੈ? ਕੰਗਣਾ ਰਣੌਤ ਨੂੰ ਕਿਵੇਂ ਪਤਾ ਲੱਗ ਰਿਹਾ ਕਿ ਸਾਧ ਕਿਹੜੇ ਹੁੰਦੇ ਆ ਤੇ ਸੰਤ ਕਿਹੜੇ ਹੁੰਦੇ ਆ? ਤੇ ਇਹ ਵੀ ਗੱਲ ਕਹੀ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਹੱਥ ਦੇ ਵਿੱਚ AK-47 ਹੁੰਦੀ ਆ, ਇਹ ਸੰਤ ਕਿੱਥੋਂ ਹੋ ਸਕਦੇ ਆ?
ਜਿਹੜੀ ਬੀਬੀ ਕੰਗਣਾ ਰਣੌਤ ਹੈ, ਉਹ ਬੀਜੇਪੀ ਦੀ ਨਵੀਂ ਬਣੀ ਐਮਪੀ ਹੈ, ਜਿਹਨੇ ਪਹਿਲਾਂ ਤੋਂ ਲਾ ਕੇ ਉਹਨੂੰ ਇੱਕ ਟ੍ਰੈਂਡ ਬਣ ਗਿਆ ਵੀ ਮੈਂ ਸਮਾਜ 'ਚ ਵਿਚਰਨ ਦੇ ਲਈ, ਲੋਕਾਂ 'ਚ ਹੀਰੋ ਬਣਨ ਦੇ ਲਈ ਤਾਂ ਕਾਮਯਾਬ ਹੁੰਨੀ ਆ ਜੇ ਸਿੱਖਾਂ ਦੇ ਔਰ ਸਿੱਖਾਂ ਦੇ ਚਿੰਨ੍ਹਾਂ ਤੇ ਕਿਸਾਨਾਂ ਦੇ ਖਿਲਾਫ ਆਪਣੇ ਸ਼ਬਦ ਬੋਲੂੰਗੀ। ਉਹਦਾ ਟੇਸਟ ਬਣ ਗਿਆ ਉਹਦੇ ਸੁਭਾਅ ਦਾ ਮੇਰੇ ਮੁਤਾਬਕ। ਇਸੇ ਨੂੰ ਮੁੱਖ ਰੱਖਦੇ ਹੋਏ ਕੰਗਣਾ ਰਣੌਤ ਹੁਣ ਸਾਨੂੰ ਪੁੱਛ ਰਹੀ ਹੈ ਕਿ ਸਿੱਖ ਸੰਤ ਤੇ ਸਿਪਾਹੀ ਅੰਤਰ ਕੀ ਹੁੰਦਾ ਹੈ? ਬੀਬਾ ਜੀ, ਤੁਹਾਨੂੰ ਦੱਸ ਦਈਏ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ, ਜਿਹਦੇ ਅਸੀਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਸ੍ਰੀ ਸਾਹਿਬ ਹੱਥ 'ਚ ਵੀ ਰੱਖਦੇ ਹਾਂ ਤੇ ਗਾਤਰੇ 'ਚ ਵੀ ਪਾ ਕੇ ਰੱਖਦੇ ਹਾਂ, ਜਿਹੜੇ ਉੱਪਰ ਦੀ ਗਾਤਰੇ ਪਾਏ ਹੁੰਦੇ ਨੇ, ਦਾੜ੍ਹੇ ਪ੍ਰਕਾਸ਼ ਹੁੰਦੇ ਨੇ। ਤੁਸੀਂ ਜੇ ਨਹੀਂ ਪੜ੍ਹਿਆ ਸਿੱਖ ਧਰਮ ਨੂੰ ਪੜ੍ਹ ਲੈਣਾ ਚਾਹੀਦਾ ਸਵਾਲ ਕਰਨ ਤੋਂ ਪਹਿਲਾਂ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜੋ ਚਿਹਰਾ ਮੋਹਰਾ ਸੀ, ਜੋ ਉਹਨਾਂ ਦਾ ਪਹਿਰਾਵਾ ਸੀ, ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਦੋਂ ਉਹ ਅੰਮ੍ਰਿਤ ਛਕ ਕੇ ਗੁਰੂ ਦੇ ਲੜ ਲੱਗਦੇ ਨੇ, ਉਦੋਂ ਤੋਂ ਸੰਤ ਉਹਨਾਂ ਨੂੰ ਇਸ ਕਰਕੇ ਕਿਹਾ ਜਾਂਦਾ ਸੀ ਕਿ ਉਹ ਸੰਤ ਸੀ ਜਿਹੜੇ ਬਾਣੀ ਤੇ ਬਾਣੇ ਦੇ ਪੱਕੇ ਸਨ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਉਹਨਾਂ ਨੂੰ ਉਹ 20ਵੀਂ ਸਦੀ ਦਾ ਜਰਨੈਲ ਦੀ ਉਪਾਧੀ ਦੇ ਚੁੱਕੇ ਨੇ, ਜਿਹੜਾ ਸਾਰਿਆਂ ਨਾਲੋਂ।
ਪਰ ਜੇ ਦੇਖਿਆ ਜਾਵੇ ਤਾਂ ਸਾਧ ਦੀ ਪਰਿਭਾਸ਼ਾ ਵੀ ਦੇ ਰਹੇ ਨੇ, ਆਖਰ ਸਾਧ ਕਿਹੜੇ ਨੇ? ਫਿਰ ਆਪਣੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਇਹ ਸਾਧ ਸ਼ਬਦ ਦੀ ਵਰਤੋਂ ਬੀਬੀ ਕਿਉਂ ਕਰ ਰਹੀ ਆ?
ਇਹ ਇੱਕ ਸਾਜ਼ਿਸ਼ ਹੈ ਵੀ ਸਿੱਖਾਂ ਦੇ ਤਕਲੀਫ ਦੁੱਖ ਕਿੱਥੋਂ ਮੰਨਦੇ ਨੇ। ਮੈਂ ਇਹੀ ਦੱਸ ਰਿਹਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੰਤ ਬਾਣੀ ਤੇ ਬਾਣੇ ਦੇ ਪੱਕੇ ਸਿਪਾਹੀ, ਉਹਨਾਂ ਨੂੰ ਕਲਗੀਆਂ ਵਾਲੇ ਦੇ ਬਖਸ਼ੇ ਹੋਏ ਸ਼ਸਤਰ ਉਹਨਾਂ ਦੇ ਕੋਲ ਸੀ, ਚਾਹੇ ਉਹ ਅੱਜ ਮੌਜੂਦਾ ਸਮੇਂ ਦੀਆਂ ਅਸਲਾ ਹੋਵੇ, ਚਾਹੇ ਪਿੱਛੇ ਪਿੱਛੇ ਵਾਲਾ ਅਸਲਾ ਹੋਵੇ। ਉਹ ਅੱਜ ਅਸੀਂ ਨਹੀਂ, ਅੱਜ ਸਾਡੇ ਪੁਰਖਿਆਂ ਤੋਂ ਲਾ ਕੇ ਸਾਡੇ ਗੁਰੂ ਦੀ ਬਖਸ਼ਿਸ਼ ਵਾਲੇ ਵੈਪਨ ਸੀ। ਇਹ ਜਿਹੜੀ ਸਾਧ ਕਹਿੰਦੀ ਆ, ਸਾਧ ਸ਼ਬਦ ਤਾਂ ਸਾਡੇ ਤੇ ਲਾਗੂ ਨਹੀਂ ਹੁੰਦਾ। ਸਾਧ ਸ਼ਬਦ ਆ ਜਿਹੜਾ ਉਹ ਹਿੰਦੂ ਮੱਤ 'ਚ ਲਾਗੂ ਹੁੰਦਾ। ਇਹਨਾਂ ਦੇ ਹਿੰਦੂ ਮੱਤ ਦੇ ਲੋਕਾਂ 'ਚ ਸਾਧ ਹੈਗੇ। ਇਹਨਾਂ ਦਾ ਦੇਖੋ ਤੁਸੀਂ, ਇੱਕ ਇਹਨਾਂ ਨੇ ਜਿਹੜਾ ਹੁਣ ਮੁੱਖ ਮੰਤਰੀ ਬਣਾਇਆ ਹੋਇਆ, ਉਹ ਸਾਧ ਹੈ, ਹੋਰ ਕਿੰਨੇ ਨੇ ਸਾਧਵੀਆਂ ਵੀ ਨੇ ਇਹਨਾਂ ਦੀਆਂ। ਅਸੀਂ ਪਰ ਉਹਨਾਂ ਤੇ ਟਿੱਪਣੀ ਨਹੀਂ ਕਰਦੇ। ਬੀਬਾ ਜੀ, ਤੈਨੂੰ ਦੱਸਦਾ ਵੀ ਤੂੰ ਸਾਧਾਂ ਦੀ ਪਰਿਭਾਸ਼ਾ ਸਾਧਾਂ ਤੋਂ ਪੁੱਛ ਲੈ, ਪਰ ਇੱਧਰ ਤਾਂ ਸੰਤ ਔਰ ਸਿਪਾਹੀ ਬਰਾਬਰ ਨੇ।
ਪਰ ਜਿਹੜੀ Emergency ਫਿਲਮ ਬਣਾਈ ਹੈ, Emergency ਫਿਲਮ ਤਾਂ ਇੰਦਰਾ ਗਾਂਧੀ ਵੱਲੋਂ ਜਿਹੜੀ 1975 ਦੇ ਵਿੱਚ Emergency ਲਗਾਈ ਗਈ ਸੀ, ਉਸ ਦੇ ਆਧਾਰਿਤ ਸੀ। ਆਖਰ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਰੋਲ ਕਿੱਥੇ ਆ ਗਿਆ Emergency ਦੇ ਵਿੱਚ? ਜਦੋਂ ਇਹ ਪੂਰਾ ਵਾਕਿਆ ਵਾਪਰਦਾ ਹੈ Emergency ਨੂੰ ਲੈ ਕੇ, ਚਲੋ ਫਿਲਮ ਤਾਂ ਬਣਾਤੀ, ਇਹਦੇ ਉੱਤੇ ਕਾਂਗਰਸ ਦਾ ਰਿਐਕਸ਼ਨ ਕਿਉਂ ਨਹੀਂ ਆ ਰਿਹਾ? ਕਾਂਗਰਸ ਦਾ ਰਿਐਕਸ਼ਨ ਵੀ ਆਉਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਕਿਤੇ ਨਾ ਕਿਤੇ ਜੇ ਇੰਦਰਾ ਗਾਂਧੀ ਦੀ ਭੂਮਿਕਾ ਨੂੰ ਦਰਸਾਇਆ ਜਾ ਰਿਹਾ ਹੈ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਭੂਮਿਕਾ ਨੂੰ ਦਰਸਾਇਆ ਜਾ ਰਿਹਾ, ਕਾਂਗਰਸ ਇਸ ਮਾਮਲੇ ਦੇ ਉੱਤੇ ਚੁੱਪ ਕਿਉਂ ਹੈ?
ਬੇਦੀ ਸਾਹਿਬ, ਆਪਾਂ ਘੱਟ ਗਿਣਤੀਆਂ ਦੇ ਜਦੋਂ ਵੀ ਕੋਈ ਹਮਲਾ ਕਰੂਗਾ, ਚਾਹੇ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਗੁਰਧਾਮਾਂ ਦੀਆਂ ਢਹਿ ਢੇਰੀ ਹੋਏ, 38 ਗੁਰਦੁਆਰਿਆਂ ਦੀ ਬੇਅਦਬੀ ਹੋਈ, ਉਦੋਂ ਕਾਂਗਰਸ ਦਾ ਰਾਜ ਸੀ। ਉਦੋਂ ਕਾਂਗਰਸ ਵਾਲਿਆਂ ਨੇ ਹਮਲਾ ਕੀਤਾ ਤੇ ਬੀਜੇਪੀ ਵਾਲਿਆਂ ਨੇ, ਆਰਐਸਐਸ ਵਾਲਿਆਂ ਨੇ ਲੱਡੂ ਵੰਡੇ ਤੇ ਸ੍ਰੀਮਤੀ ਇੰਦਰਾ ਗਾਂਧੀ ਨੂੰ ਦੁਰਗਾ ਦਾ ਖਿਤਾਬ ਦਿੱਤਾ। ਮੈਂ ਨਹੀਂ ਕਹਿ ਰਿਹਾ, ਅਡਵਾਨੀ ਦੀ ਕਿਤਾਬ ਕਹਿੰਦੀ ਹੈ। ਉਸੇ ਆਧਾਰ ਤੇ ਅੱਜ ਵੀ ਤੁਸੀਂ ਜੇ ਕਾਂਗਰਸ ਵਾਲਿਆਂ ਤੋਂ ਆਸ ਰੱਖੋ ਵੀ ਕਾਂਗਰਸੀ ਇਹ ਕਹਿਣਗੇ ਵੀ ਜਿਹੜੀ Emergency ਫਿਲਮ ਹੈ ਉਹ ਤਾਂ ਹੈ ਉਹ ਸਾਡੇ ਖਿਲਾਫ, ਪਰ ਉਹ ਪ੍ਰਵਾਨ ਨਹੀਂ ਕਰਦੇ।
ਆਪਾਂ ਨੂੰ ਤਾਂ ਤਾਂ ਛੇੜਿਆ ਜਾ ਰਿਹਾ, ਕਿਸੇ ਨੇ ਹੀਰੋ ਛੇਤੀ ਬਣਨਾ ਹੋਵੇ, ਫਿਲਮ ਚਲਾਉਣੀ ਹੋਵੇ, ਉਹ ਸਿੱਖਾਂ ਦਾ ਕੋਈ ਨਾ ਕੋਈ ਜਾਂ ਤਾਂ ਸਿੱਖਾਂ ਦੇ ਗੁਰੂ ਦਾ ਕੋਈ ਇਹੋ ਜਿਹਾ ਰੋਲ ਵਿੱਚ ਦੇ ਦਿੰਦੇ ਨੇ ਜਾਂ ਕੋਈ ਇਹੋ ਜਿਹੀ ਭੱਦੀ ਸ਼ਬਦਾਵਲੀ ਵਰਤਦੇ ਨੇ। ਜਿਵੇਂ ਹੁਣ ਸਾਰੀ ਦੁਨੀਆ ਨੂੰ ਪਤਾ ਹੈ ਵੀ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਸਿੱਖ ਕੌਮ ਦਾ ਸਮੁੱਚੇ ਭਾਈਚਾਰੇ ਦਾ ਹੀਰੋ ਹੈ, ਉਹਦੇ ਤੇ ਇਸ ਕਰਕੇ ਬੀਬੀ ਨੇ ਟੇਕ ਰੱਖ ਲਈ। ਪਰ ਮੈਂ ਕਹਿਣਾ ਚਾਹੁੰਦਾ, ਬੀਬਾ ਜੀ ਸਿਆਣੇ ਬਣੋ, ਸਾਡਾ ਧਰਮ ਕਿਸੇ ਵੀ ਧੀ ਭੈਣ ਤੇ ਭੱਦੇ ਸ਼ਬਦ ਬੋਲਣ ਦੀ ਆਗਿਆ ਨਹੀਂ ਦਿੰਦਾ, ਇਸ ਕਰਕੇ। ਪਰ ਜਿਹੜਾ ਤੁਸੀਂ ਕਰ ਰਹੇ ਹੋ ਸਾਰੀ ਦੁਨੀਆ ਨੂੰ ਪਤਾ।
ਰਵਨੀਤ ਸਿੰਘ ਬਿੱਟੂ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸ ਰਹੇ ਆ। ਲਗਾਤਾਰ ਹੁਣ ਰਾਹੁਲ ਗਾਂਧੀ ਦੀ ਘੇਰਾਬੰਦੀ ਹੋ ਰਹੀ ਹੈ ਤੇ ਰਵਨੀਤ ਸਿੰਘ ਬਿੱਟੂ ਕਿਸੇ ਵੀ ਤਰੀਕੇ ਨਾਲ ਪਿੱਛੇ ਨਹੀਂ ਹੋਣਾ ਚਾਹੁੰਦੇ। ਉਹ ਲਗਾਤਾਰ ਬਿਆਨਬਾਜ਼ੀ ਕਰਕੇ ਫਰੰਟ ਫੁੱਟ ਤੇ ਆ ਰਹੇ ਆ। ਕਦੇ ਉਹ ਰਾਹੁਲ ਗਾਂਧੀ ਨੂੰ ਅੱਤਵਾਦੀ ਦੱਸਦੇ ਆ ਤੇ ਹੁਣ ਇੱਥੋਂ ਤੱਕ ਕਹਿ ਤਾ, ਬਹੁਤ ਸਾਰੇ ਅਜਿਹੇ ਭਾਜਪਾ ਦੇ ਲੋਕ ਨੇ ਜਿਹੜੇ ਕਹਿ ਰਹੇ ਆ ਕਿ ਰਾਹੁਲ ਗਾਂਧੀ ਦਾ ਪਾਸਪੋਰਟ ਹੀ ਰੱਦ ਕਰ ਦਿਓ।
ਮੈਂ ਹੈਰਾਨ ਆ ਕਿ ਇੱਕ ਬੰਨੇ ਤਾਂ ਸਿੱਖਾਂ ਨਾਲ ਜਿਨ੍ਹਾਂ ਨੇ ਹੋਲੀ ਖੇਡੀ, ਸਿੱਖਾਂ ਦੀ ਹੱਥ ਰੰਗੇ ਹੋਏ ਨੇ, ਆਪ ਖੁਦ ਕਹਿੰਦੇ ਨੇ ਅਕਾਲੀ ਬਾਦਲ ਕੇ ਤੇ ਭਾਜਪਾ ਵਾਲੇ ਕਹਿੰਦੇ ਰਹੇ ਨੇ ਕਿ ਸਿੱਖਾਂ ਦੇ ਨਾਲ ਹਮਲਾ ਸਿੱਖਾਂ ਤੇ ਕਾਂਗਰਸ ਨੇ ਕੀਤਾ। ਉਧਰ ਤਾਂ ਉਹ ਵੱਡਾ ਪਰਿਵਾਰ ਗਾਂਧੀ ਪਰਿਵਾਰ, ਦੂਜੇ ਬੰਨੇ ਸਾਡੇ ਪੰਜਾਬ ਦੇ ਵਿੱਚ ਇਹ ਤਾਂ ਫਿਰ ਦੋ ਅੱਤਵਾਦੀ ਹੋ ਗਏ ਨਾ। ਉਧਰ ਤਾਂ ਰਾਹੁਲ ਦਾ ਪਰਿਵਾਰ ਸਮੇਤ ਰਾਹੁਲ ਅੱਤਵਾਦੀ ਨੇ ਤੇ ਦੂਜੇ ਬੰਨੇ ਇੱਧਰ ਬੇਅੰਤ ਸਿੰਘ ਦਾ ਟੱਬਰ, ਉਹ ਵੀ ਅੱਤਵਾਦੀ ਹੈ। ਬੇਅੰਤ ਸਿੰਘ ਇੱਧਰ ਸਾਡੀ ਖਿਤਾਬ 'ਚ ਉਹ ਕੌਮ ਦਾ ਬਹੁਤ ਵੱਡਾ ਗੱਦਾਰ ਹੋਇਆ, ਜਿਹਨੇ ਮੁੱਖ ਮੰਤਰੀ ਹੁੰਦਿਆਂ ਕੋਈ ਸੂਆ ਨਹਿਰ ਨਹੀਂ ਛੱਡੀ ਜਿੱਥੇ ਸਾਡੇ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ 'ਚ ਨਾ ਮਾਰਿਆ ਹੋਵੇ। ਹੁਣ ਉਹਨਾਂ ਦੀ ਖਾਨਦਾਨੀ 'ਚ ਉਹਦਾ ਹੀ ਖੂਨ ਸਪੀਡ ਨਾਲ ਦੌੜ ਕੇ ਰਵਨੀਤ ਬਿੱਟੂ 'ਚ ਆਉਂਦਾ। ਕੱਲ੍ਹ ਜੇ ਰਵਨੀਤ ਬਿੱਟੂ ਆ ਕੇ ਭਾਜਪਾ ਦਾ ਭਗਮਾ ਪਾ ਕੇ ਖੜ੍ਹ ਗਿਆ, ਖਾਕੀ ਨੀਕਰ ਪਾ ਕੇ ਖੜ੍ਹ ਗਿਆ, ਉਹਨੂੰ ਇਹ ਨਾ ਸੋਚੋ ਵੀ ਉਹ ਆਪਣੇ ਪਰਿਵਾਰ ਦੀ ਜਾਂ ਕਾਂਗਰਸ ਵਾਲੀ ਸੋਚ ਛੱਡ ਕੇ ਆ ਗਿਆ। ਉਹ ਸੋਚ ਦੇ ਆਧਾਰ ਤੇ ਹੀ ਜੋ ਉਹਦੇ ਮੂੰਹ 'ਚ ਆਉਂਦਾ ਉਹੀ ਬੋਲੀ ਜਾ ਰਿਹਾ। ਕੱਲ੍ਹ ਤਾਂ ਸ਼੍ਰੀਮਤੀ ਸੋਨੀਆ ਗਾਂਧੀ ਨੂੰ ਮਾਈ ਬਾਪ ਕਹਿੰਦੇ ਸੀ, ਜਦੋਂ ਪਹਿਲਾਂ ਪਾਰਲੀਮੈਂਟ ਦੀਆਂ ਚੋਣਾਂ 'ਚ ਆਪ ਉਹਨਾਂ ਤੋਂ ਟਿਕਟ ਲੈ ਕੇ ਆਉਂਦੇ ਰਹੇ ਨੇ ਰਾਹੁਲ ਪਰਿਵਾਰ ਤੋਂ। ਪਰ ਮੈਂ ਉਹਨਾਂ ਤੇ ਤਾਂ ਨਹੀਂ ਜਾਂਦਾ, ਸਾਡਾ ਉਹ ਟੌਪਿਕ ਚੈਪਟਰ ਨਹੀਂ। ਅਸੀਂ ਇਹ ਕਹਿੰਦੇ ਹਾਂ ਰਵਨੀਤ ਬਿੱਟੂ ਕੁਛ ਨਾ ਕੁਛ ਪੰਜਾਬ ਦੀ ਧਰਤੀ ਦਾ ਜਾਇਆ, ਪੰਜਾਬ ਦਾ ਖਾਂਦਾ ਤੁਹਾਡਾ ਪਰਿਵਾਰ ਅੱਜ ਵੀ ਹੈ। ਤੁਹਾਡੇ ਪਰਿਵਾਰ ਨੂੰ ਕਾਂਗਰਸ ਨੇ ਬਹੁਤ ਕੁਛ ਦਿੱਤਾ, ਇਸ ਕਰਕੇ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰਿਆ ਕਰੋ, ਅਣਖ ਨਾਲ ਜਿਉ, ਪੰਜਾਬ ਦੀ ਧਰਤੀ ਦਾ ਤਾਂ ਰਾਖਾ ਬਣ ਕੇ ਰਹਿ ਜਾਓ। ਤੁਸੀਂ ਇਹ ਜਿਹੜੇ ਊਲ ਜਲੂਲ ਬੋਲੀ ਜਾ ਰਹੇ ਹੋ, ਇਹਦੇ ਨਾਲ ਤੁਹਾਡਾ ਕੱਦ ਵੱਧਦਾ ਨਹੀਂ, ਘਟਦਾ।
ਅੰਮ੍ਰਿਤਪਾਲ ਸਿੰਘ ਇੱਕ ਵਾਰ ਫਿਰ ਸੁਰਖੀਆਂ ਦੇ ਵਿੱਚ ਹੈ। ਅੰਮ੍ਰਿਤਪਾਲ ਸਿੰਘ ਨੇ ਜਿਸ ਤਰ੍ਹਾਂ NSA ਨੂੰ ਅਦਾਲਤ ਦੇ ਵਿੱਚ ਚੁਣੌਤੀ ਦਿੱਤੀ, ਤਾਂ ਬਹੁਤ ਸਾਰੇ ਅਜਿਹੇ ਲੋਕ ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ NSA ਦਾ ਸਫ਼ਰ ਦੇਖ ਰਹੇ ਆ, ਤਾਂ ਉਹ ਲਗਾਤਾਰ ਇਸ ਗੱਲ ਨੂੰ ਵੀ ਚੈਲੰਜ ਕਰ ਰਿਹਾ ਕਿ NSA ਦੀ ਮਿਆਦ ਕਿਉਂ ਵਧਾਈ ਜਾ ਰਹੀ ਹੈ, ਸਰਕਾਰ NSA ਦੀ ਮਿਆਦ ਕਿਉਂ ਵਧਾਉਂਦੀ ਹੈ? ਕਿਉਂਕਿ ਹੁਣ ਜਦੋਂ ਭਾਰਤ ਸਰਕਾਰ ਨਵੇਂ ਕਾਨੂੰਨ ਲੈ ਕੇ ਆਈ ਹੈ ਤੇ ਨਵੇਂ ਕਾਨੂੰਨਾਂ ਦੇ ਤਹਿਤ ਇੱਕ ਵਾਰ ਫਿਰ NSA ਦੀ ਮਿਆਦ ਵਧਾਤੀ। ਹੁਣ ਹਾਈ ਕੋਰਟ ਨੇ ਨੋਟਿਸ ਕੀਤਾ ਪੰਜਾਬ ਸਰਕਾਰ ਨੂੰ ਕਿ ਉਹ ਆਪਣਾ ਰਿਕਾਰਡ ਲੈ ਕੇ ਆਵੇ ਤੇ ਦੱਸੇ ਕਿ ਇਸ ਮਿਆਦ ਨੂੰ ਕਿਸ ਢੰਗ ਦੇ ਨਾਲ ਅੱਗੇ ਵਧਾਇਆ ਜਾ ਰਿਹਾ।
ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅੱਜ ਇਕੱਲਾ ਭਾਈ ਅੰਮ੍ਰਿਤਪਾਲ ਖਾਲਸਾ ਨਹੀਂ ਰਹਿ ਗਿਆ, ਮੈਂਬਰ ਪਾਰਲੀਮੈਂਟ ਨੇ ਜਿਹੜੇ ਕਿ 542 'ਚ ਉਹਨਾਂ ਦੀ ਗਿਣਤੀ ਆਉਂਦੀ ਹੈ। ਮੈਂ ਹੈਰਾਨ ਆ ਕਿ ਉਹ ਪੰਜਾਬ ਸਰਕਾਰ ਜਿਹੜੀ ਠੂਠਾ ਲੈ ਕੇ ਮੰਗਣ ਜਾਂਦੀ ਹੈ ਸੈਂਟਰ ਤੋਂ, ਉਹ ਸੈਂਟਰ ਦਾ ਉਹ ਵੀ ਹਿੱਸਾ ਹੈ ਭਾਈ ਅੰਮ੍ਰਿਤਪਾਲ ਸਿੰਘ। ਉਹਨੇ ਆਪਣੇ ਉੱਥੋਂ ਦਿੱਲੀ ਤੋਂ ਹੀ ਪੈਸਾ ਲਿਆ ਕੇ ਖਡੂਰ ਸਾਹਿਬ ਜਿੱਥੋਂ ਜਿੱਤ ਕੇ ਆਇਆ ਉੱਥੇ ਲਾਉਣਾ। ਤੁਸੀਂ ਬਾਰ-ਬਾਰ ਉਹਨੂੰ ਪਤਾ ਨਹੀਂ ਕਿਹੜੀਆਂ ਧਾਰਾਵਾਂ ਲਾ ਲਾ ਕੇ ਜਿਹੜਾ ਆਪਣੇ ਆਪ ਤੁਹਾਡਾ ਕੇਜਰੀਵਾਲ, ਉਹ ਤਾਂ ਜਿਨ੍ਹਾਂ ਨੇ ਬੰਦੀ ਸਿੰਘਾਂ ਨੇ ਪੂਰੀਆਂ, ਜਿਵੇਂ ਦਵਿੰਦਰਪਾਲ ਭੁੱਲਰ ਹੈ, ਉਹਦੀ 5 ਵਾਰੀ ਉਹਨੇ ਫਾਈਲ ਰੱਦ ਕਰਤੀ, ਪਰ ਗੁਰੂ ਵੀ ਬੜਾ ਬੇਅੰਤ ਆ, ਉਸੇ ਜੇਲ੍ਹ 'ਚ ਕੇਜਰੀਵਾਲ ਗਿਆ, ਉਸੇ 'ਚ ਸਾਡਾ ਦਵਿੰਦਰਪਾਲ ਭੁੱਲਰ ਸੀ। ਉਹੀ ਕੰਮ ਇੱਥੋਂ ਦੇ ਮੁੱਖ ਮੰਤਰੀ ਸਾਹਿਬ, ਤੁਸੀਂ ਨਾ ਇਹ ਕੰਮ ਛੇੜੋ ਕਿ ਤੁਹਾਡੇ ਪੈਨ ਦੇ ਸਾਈਨਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਤੇ ਉਹਦੇ ਸਹਿਯੋਗੀਆਂ ਦੀ ਬਾਰ-ਬਾਰ NSA ਵਧਾਈ ਜਾਓ। ਹੁਣ ਕੋਰਟ ਨੇ ਵੀ ਤਾਂ ਤੁਹਾਨੂੰ ਤਲਬ ਕਰੇ ਲੈਣਾ, ਇਸ ਕਰਕੇ ਕਿਉਂ ਇਹੋ ਜਿਹਾ ਕੰਮ ਕਰਦੇ ਹੋ? ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਹੁਣ ਕੱਲਾ ਭਾਈ ਨਹੀਂ ਰਹਿ ਗਿਆ, ਉਹ ਕਿੰਨੇ ਲੋਕਾਂ ਨੇ ਜਿਤਾ ਕੇ ਭੇਜਿਆ। ਇਸ ਕਰਕੇ ਮੈਂ ਸਪਸ਼ਟ ਕਰਦਾ ਕਿ ਇਹ ਪੂਰਜੋਰ ਮਾੜੀ ਸੋਚ ਹੈ, ਮਾੜੀ ਨਿੰਦਿਆ ਇਹਦੀ ਕਰਨੀ ਬਣਦੀ ਹੈ ਜਿੰਨੀ ਅਸੀਂ ਕਰੀਏ। ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਨੂੰ ਬਾਹਰ ਆਉਣਾ ਚਾਹੀਦਾ।
ਧੰਨਵਾਦ ਜੀ। ਇਹ ਸਨ ਪਰਮਜੀਤ ਸਿੰਘ ਸੋਹਲੀ, ਜਿਨ੍ਹਾਂ ਨੇ ਕਿਹਾ ਕਿ ਜਿਸ ਤਰ੍ਹਾਂ ਲਗਾਤਾਰ ਰਵਨੀਤ ਸਿੰਘ ਬਿੱਟੂ ਟਿੱਪਣੀਆਂ ਕਰ ਰਿਹਾ ਹੈ, ਕੰਗਣਾ ਰਣੌਤ ਕਰ ਰਹੀ ਹੈ, ਪਰੰਤੂ ਇਸ ਗੱਲ ਨੂੰ ਵੀ ਸਮਝਣਾ ਹੋਏਗਾ ਕਿ ਆਖਰ ਸੰਤ ਕਿਹੜਾ ਹੁੰਦਾ ਹੈ, ਸਾਧ ਕਿਹੜਾ ਹੁੰਦਾ ਹੈ, ਜਦ ਕਿ ਭਾਜਪਾ ਦੇ ਵਿੱਚ ਬਹੁਤ ਸਾਰੇ ਅਜਿਹੇ ਲੋਕ ਭਗਵਾਂ ਕਰਨ ਨੂੰ ਧਾਰਨ ਕਰਦੇ ਆ ਤੇ ਉਸ ਤਹਿਤ ਦਿਖਾਈ ਦਿੰਦਾ ਕਿ ਕਿਸ ਤਰ੍ਹਾਂ ਅਦਿੱਤਿਆਨਾਥ ਯੋਗੀ ਮੱਠਾਂ ਦੇ ਵਿੱਚ ਰਹਿਣ ਵਾਲਿਆਂ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ। ਸਾਫ਼ ਤੌਰ ਤੇ ਦਿਖਦਾ ਕਿ ਭਾਜਪਾ ਦੇ ਵਿੱਚ ਕਿੰਨੇ ਕੁ ਸਾਧ ਘੁੰਮ ਰਿਹਾ ਤੇ ਜਿਹਨਾਂ ਲੋਕਾਂ ਦੇ ਹੱਥਾਂ ਦੇ ਵਿੱਚ ਖਾਲਸੇ ਦੇ ਵੱਲੋਂ ਦਿੱਤੀ ਹੋਈ ਦਾਤ ਕੰਕਾਰ ਮਿਲੇ ਹੋਣ, ਉਹਨਾਂ ਨੂੰ ਪੂਰੀ ਤਰ੍ਹਾਂ ਸੰਤ ਸਿਪਾਹੀ ਗੁਰੂ ਸਾਹਿਬ ਨੇ ਬਣਾਇਆ ਹੋਵੇ ਤੇ ਉਹ ਕੰਗਣਾ ਰਣੌਤ ਤੇ ਰਵਨੀਤ ਸਿੰਘ ਬਿੱਟੂ ਨੂੰ ਅੱਤਵਾਦੀ ਲੱਗਦੇ ਆ। ਇਸੇ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਮੁੱਦੇ ਤੇ ਭਗਵੰਤ ਮਾਨ ਨੂੰ ਵੀ ਸਬਕ ਲੈ ਲੈਣਾ ਚਾਹੀਦਾ ਹੈ, ਕਿਉਂਕਿ ਬਹੁਤ ਸਾਰੀਆਂ ਉਦਾਹਰਨਾਂ ਉਹਨਾਂ ਦੇ ਅੱਗੇ ਪਈਆਂ ਨੇ, ਕਿਉਂਕਿ ਜਿਸ ਤਰ੍ਹਾਂ ਦਾ ਬੀਜੋਗੇ ਉਸੇ ਤਰ੍ਹਾਂ ਦਾ ਵੱਢੋਗੇ, ਇਹ ਸਮੇਂ ਦੇ ਨਾਲ ਸਾਰਾ ਕੁਝ ਸਾਹਮਣੇ ਆ ਜਾਂਦਾ ਹੈ। ਕੈਮਰਾਮੈਨ ਅਮਰੀਕਿੰਦਰ ਸਿੰਘ ਦੇ ਨਾਲ ਕੰਵਰ ਸਿੰਘ ਬੇਦੀ, ਮਸਾ ਟੀਵੀ, ਪਟਿਆਲਾ।